ਕੀ ਨਾਮ ਹੈ ਜੀ?
ਸਚਿਨ ਕੁਮਾਰ।
ਕੀ ਮਾਮਲਾ ਹੋਇਆ ਜੀ?
ਮਾਮਲਾ ਸਾਡੇ ਕੋਲ ਇੱਕ ਬਿਜਲੀ ਵਾਲੀ ਸਕੂਟਰੀ ਸੀਗੀ ਚਾਰਜੇਬਲ, ਤੇ ਉਸ ਨੂੰ ਅਚਾਨਕ ਮੰਨ ਲਓ ਸਾਨੂੰ ਆਵਾਜ਼ ਆਈ, ਸਾਨੂੰ ਇਸ ਤਰ੍ਹਾਂ ਲੱਗਿਆ ਕਿ ਧੂੰਆਂ ਵਗੈਰਾ ਤੇ ਕੁਝ ਹੋ ਰਿਹਾ। ਅਸੀਂ ਉਸ ਜਾ ਜਾ ਕੇ ਦੇਖਿਆ ਤਾਂ ਉਹ 'ਚ ਅੱਗ ਲੱਗ ਗਈ ਸੀ ਤੇ ਇਮੀਡੀਏਟਲੀ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਨੂੰ ਕੀਤਾ। ਇਹ ਬਹੁਤ ਵਧੀਆ ਟਾਈਮ ਤੇ ਬੜੀ ਸਪੀਡ ਨਾਲ ਆ ਗਏ ਤੇ ਸਾਡਾ ਇਹਨਾਂ ਨੇ ਸਾਰਾ ਜਾਨ ਮਾਲ ਦਾ ਸੁਰੱਖਿਅਤ ਕੀਤਾ ਕੰਮ ਬਹੁਤ ਸਾਨੂੰ।
ਇਹ ਸਕੂਟਰੀ ਅ, ਤੁਹਾਡੀ ਆਪਣੀ ਸੀ?
ਹਾਂਜੀ, ਆਪਣੀ।
ਤੇ ਕਦੋਂ ਚਾਰਜ ਲਗਾਈ ਸੀ?
ਇਹ ਸਕੂਟਰੀ ਅਸੀਂ ਮਾਰਨਿੰਗ ਲਗਾਈ ਆ ਜੀ ਚਾਰਜ, ਕੋਈ ਅੱਠ ਨੌਂ ਵਜੇ ਦੇ ਨੇੜੇ ਜੀ।
ਇਹ ਕਿੰਨੇ ਕ ਟਾਈਮ 'ਚ ਚਾਰਜ ਹੋ ਜਾਂਦੀ ਹੈ ਸਕੂਟਰੀ?
ਇਹਨੂੰ ਐਵਰੇਜ ਕਹਿ ਕੇ ਚੱਲਦੇ ਨੇ ਜੀ, ਪੰਜ ਛੇ ਘੰਟੇ ਲੱਗ ਜਾਂਦੇ ਨੇ, ਤੇ ਅਸੀਂ ਤਾਂ ਕਈ ਵਾਰ ਵੈਸੇ ਡਿਊ ਨਾਈਟ ਵੀ ਲਗਾ ਕੇ ਛੱਡ ਦਿੰਦੇ ਸੀ, ਸਾਨੂੰ ਕਦੇ ਐਸਾ ਹੀ ਦਿੱਕਤ ਨਹੀਂ ਆਈ ਸੀ। ਪਤਾ ਨਹੀਂ ਕਿਉਂ ਇਹ ਇਮੀਡੀਏਟਲੀ।
ਕੀ ਸਕੂਟਰੀ ਦੇ ਨਾਲ ਕੋਈ ਹੋਰ ਨੁਕਸਾਨ ਵੀ ਹੋਇਆ?
ਦੇਖੋ ਜੀ, ਅਜੇ ਕੁਝ ਨਹੀਂ ਪਤਾ, ਵੈਸੇ ਸਾਡਾ ਬਚਾਅ ਹੀ ਹੋ ਗਿਆ ਜੀ, ਉਸ ਹੀ ਕਹਾਂਗੇ। ਕੋਈ ਨੁਕਸਾਨ, ਸਾਨੂੰ ਟਾਈਮ ਤੇ ਸਰਵਿਸ ਮਿਲ ਗਈ ਬਹੁਤ ਵਧੀਆ, ਫਾਇਰ ਬ੍ਰਿਗੇਡ ਬਹੁਤ ਵਧੀਆ ਟਾਈਮ ਤੇ ਆ ਗਈ, ਜਿਨ੍ਹਾਂ ਨੇ ਕੋਈ ਵਾਧਾ ਵਧਣ ਤੋਂ ਬਚਾ ਲਿਆ।
ਅ, ਅ, ਕੀ ਲੱਗਦਾ ਵੀ ਓਵਰ ਚਾਰਜ ਹੋਈ ਸਕੂਟਰੀ ਜਾਂ ਕੋਈ ਇਲੈਕਟ੍ਰਿਕ ਸ਼ਾਰਟ ਹੋਇਆ ਬੋਰਡ ਵਗੈਰਾ?
ਜੀ, ਇਹਦੇ ਬਾਰੇ ਕੁਝ ਕਨਫਰਮ ਨਹੀਂ, ਪਰ ਸਾਨੂੰ ਜੋ ਵੀ ਹੈਗਾ ਸਾਰਾ ਕੁਝ ਸਕੂਟਰੀ ਤੋਂ ਹੀ ਹੈ, ਵੀ ਉਹ ਸਕੂਟਰੀ ਦੇ ਵਿੱਚ ਹੀ ਜਾਂ ਇਹਨਾਂ ਬੈਟਰੀਆਂ ਦੇ ਵਿੱਚ ਹੀ ਕੁਝ ਗਲਤ ਚੀਜ਼ ਹੈ ਜਿਹੜੀ ਹਜੇ ਇਹਨਾਂ ਕੋਲੋਂ ਸਹੀ ਤਰੀਕੇ ਨਾਲ ਬਣੀ ਨਹੀਂ ਹੈ, ਜਾਂ ਉਹਦੇ ਨਾਲ ਹੀ ਕੋਈ ਨੁਕਸਾਨ ਹੋਇਆ।
ਕਿੰਨੀ ਕੀ ਜਲੀ ਹੈ ਸਕੂਟਰੀ ਜੀ?
ਸਕੂਟਰੀ ਦਾ ਟੋਟਲ ਖਤਮ ਹੈ ਜੀ ਬਿਲਕੁਲ।
ਟੋਟਲ ਬਲਾਸਟ ਹੋਈ ਹੈ।
Total blast.
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕੋਈ ਹੁਣ ਤੋਂ ਬਸ ਇੱਕ ਘੰਟਾ ਪਹਿਲੇ ਕਦੀ ਹੈ ਜੀ, ਐਗਜ਼ੈਕਟਲੀ ਟਾਈਮ ਦਾ ਪਤਾ ਨਹੀਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਥਾਪਰ।
ਅ, ਆਪਣੇ ਕੀ ਮਾਮਲਾ ਹੋਇਆ ਜੀ?
ਇੱਥੇ ਹੀ ਅੱਜ ਬਿਜਲੀ ਵਾਲੀ ਸਕੂਟਰੀ ਲਿੱਤੀ ਹੋਈ ਸੀ ਨਵੀਂ, ਇਲੈਕਟ੍ਰਿਕ ਸ਼ਾਰਟ ਕਰ ਗਈ ਉਹਦੇ ਕਰਕੇ ਅੱਗ ਲੱਗ ਗਈ। ਬਹੁਤ ਭਿਆਨਕ ਨੁਕਸਾਨ ਕਾਫੀ ਹੋ ਗਿਆ ਜੀ, ਪਤਾ ਨਹੀਂ ਲੱਗ ਰਿਹਾ।
ਹਾਂ ਹਾਂ
ਤੇ ਅਸੀਂ ਫੌਰਨ ਬਿਜਲੀ ਮਹਿਕਮੇ ਨੂੰ ਹੈਲਪ ਲਈ ਬੁਲਾਇਆ ਵੀ ਬਿਜਲੀ ਕੱਟੀ ਜਾਵੇ ਲਾਈਟ। ਉਹ ਵੀ ਮੇਵਾ ਸਿੰਘ ਹੋਣੀ, ਜੱਸੀ ਮੁੰਡਾ ਉੱਥੇ ਜਦੇ ਆ ਗਏ ਸਕਿੰਟਾਂ 'ਚ।
ਕਿੰਨੇ ਕੁ ਵਜੇ ਦੀ ਘਟਨਾ ਜੀ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਤਕਰੀਬਨ ਲਾ ਲਓ ਤੁਸੀਂ ਡੇਢ ਕੁ ਵਜੇ ਦੀ ਹੈ ਜੀ। ਹਾਂਜੀ।
ਇਹ ਚਾਰਜ ਲਗਾਈ ਹੋਈ?
ਤੇ ਚਾਰਜ ਲਗਾਈ ਹੋਈ ਸੀਗੀ ਜੀ।
ਚਾਰਜ ਇਹ ਰਾਤ ਦੀ ਲਗਾਈ ਸੀ ਜਾਂ ਅੱਜ?
ਨਹੀਂ ਨਹੀਂ, ਹੁਣੇ ਲਗਾਈ ਹੋਈ ਸੀ ਜੀ ਦਸ ਵੀਹ ਮਿੰਟ ਪਹਿਲਾਂ। ਤੇ ਅਸੀਂ ਨਾਲ ਦੀ ਸ਼ਾਪ 'ਚ ਬੈਠੇ ਸੀ, ਉਹ ਜਦ ਧੂੰਆਂ ਨਿਕਲਣ ਲੱਗਿਆ ਫੇਰ ਪਤਾ ਲੱਗਿਆ ਸਾਨੂੰ ਵੀ ਇਹ ਤਾਂ ਅਹ, ਅੱਗ ਅੱਗ ਲੱਗੀ ਆ, ਪਰ ਉਦੋਂ ਨਹੀਂ ਸੀ ਪਤਾ ਵੀ ਕਾਹਦੇ ਲਈ ਅੱਗ ਲੱਗੀ ਆ।
ਸ਼ਾਪ ਬੰਦ ਸੀਗੀ ਜੀ?
ਸ਼ਾਪ ਬੰਦ, ਅਹ, ਮਤਲਬ ਸ਼ਟਰ ਬੰਦ ਸੀਗਾ, ਧੂੰਆਂ ਨਿਕਲਣ ਦੀ ਪਤਾ ਲੱਗਿਆ। ਤੇ ਉਦੋਂ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਕਿਹਾ ਤੇ ਉਹਨਾਂ ਦੇ ਮੁੰਡੇ ਵਿਚਾਰੇ ਜਗਰੂਪ ਸਿੰਘ, ਨਵਦੀਪ ਸਿੰਘ ਹੋਣੀ ਸੀਗੇ, ਉਹਨਾਂ ਨੇ ਬਹੁਤ ਅੱਛੀ ਹੈਲਪ ਕਰੀ। ਮਤਲਬ ਵਿਦਨ ਮੰਨ ਲਓ ਤੁਸੀਂ ਲਾਓ ਦੋ ਤਿੰਨ ਮਿੰਟ ਚ ਆ ਗਏ ਆ ਗਏ ਉਹਨਾਂ ਨੇ ਕੰਟਰੋਲ ਕਰਤਾ। ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਨਹੀਂ ਬਹੁਤ ਵੱਡੀ ਬਿਲਡਿੰਗ ਢਹਿ ਸਕਦੀ।
ਕੀ ਲੱਗਦਾ ਵੀ ਸ਼ਾਰਟ ਸਰਕਟ ਹੋਇਆ ਜਾਂ?
ਇਹ ਦੇਖੋ ਜੀ, ਇਲੈਕਟ੍ਰਿਕ ਜਿਹੜੀ ਆ ਬਾਈਕਸ ਆ ਗਈਆਂ, ਇਹ ਮੇ ਵੀ ਇਹਨਾਂ ਦੇ ਅੰਦਰੋਂ ਇੰਟਰਨਲ ਸੀਗਾ। ਦੇਖੋ ਤੁਸੀਂ ਇੱਧਰ ਦੇ ਕੈਮਰੇ ਨਾਲ ਦਿਖਾ ਸਕਦੇ ਹੋ, ਦੇਖੋ ਇਹਦੇ ਇੱਥੋਂ ਹੋਇਆ ਮੇਰੇ ਖਿਆਲ 'ਚ ਬੈਟਰੀ ਤੋਂ ਆ ਸਾਰਾ ਇੱਥੋਂ ਸ਼ੌ- ਹੋਣ ਕਰਕੇ ਬਚ ਗਿਆ।
ਸ਼ਾਪ ਕਿਸ ਚੀਜ਼ ਦੀ ਸੀਗੀ ਜੀ?
ਸ਼ਾਪ ਜੀ ਇੱਥੇ ਮਲਟੀਪਲ ਸਮਾਨ ਰੱਖਿਆ ਜੀ ਸਾਡਾ, ਜਿਵੇਂ ਘਰ ਘਰੇਲੂ ਵੀ ਸਮਾਨ ਵਿੱਚ ਸੀਗਾ। ਸ਼ਾਪ ਪ੍ਰੋਪਰ ਸ਼ਾਪ ਨਹੀਂ, ਦੁਕਾਨ ਨਹੀਂ ਸੀਗੀ।
ਬਾਕੀ ਅ, ਚੀਜ਼ਾਂ ਸੁਰੱਖਿਅਤ ਨੇ ਜੀ?
ਅਜੇ ਕਲੀਅਰ ਨਹੀਂ ਜੀ, ਧੂੰਆਂ ਬਹੁਤ ਜ਼ਿਆਦਾ ਅੰਦਰ, ਤੁਸੀਂ ਵੀ ਦੇਖਿਆ ਹੀ ਆ ਕੈਮਰੇ ਨਾਲ। ਤੇ ਇਹ ਸ਼ਾਮ ਤੱਕ ਹੀ ਪਤਾ ਲੱਗੂਗਾ ਜੀ। ਤੇ ਬਾਕੀ ਇਹਨਾਂ ਨੇ ਪਾਣੀ ਨਾਲ ਫਾਇਰ ਬ੍ਰਿਗੇਡ ਨੇ ਕੰਟਰੋਲ ਕਰਤਾ। ਬਹੁਤ ਸਾਨੂੰ ਮਤਲਬ ਮਨ ਨੂੰ ਇਹ ਬਹੁਤ ਖੁਸ਼ੀ ਹੈ ਸਮਰਾਲੇ ਜਦੋਂ ਫਾਇਰ ਬ੍ਰਿਗੇਡ ਦੀ ਸਾਨੂੰ ਸੁਵਿਧਾ ਦੇਖ ਕੇ ਬਹੁਤ, ਚਲੋ ਮਨ ਨੂੰ ਇਹ ਇੱਕ ਗੱਲ ਨੁਕਸਾਨ ਤਾਂ ਹੋਇਆ, ਪਰ ਇਹ ਖੁਸ਼ੀ ਵੀ ਵੀ ਚਲੋ ਸਮੇਂ ਮੁਤਾਬਕ ਬਚਾਉਣ ਲਈ ਸਮਰਾਲੇ 'ਚ ਕੁਝ ਸਾਧਨ ਹੋ ਗਏ ਹੁਣ। ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਮਹਿਕਮੇ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਜਿਵੇਂ ਜਸਟ ਲਾਈਕ ਬਿਜਲੀ ਮਹਿਕਮੇ 'ਚ ਸੀਗਾ, ਅਸੀਂ ਫੋਨ ਕਰਿਆ, ਪਰਸਨਲ ਫੋਨ ਵੀ ਕਰੇ, ਉਹਨਾਂ ਨੇ ਜਦੇ ਆ ਕੇ ਇਲੈਕਟ੍ਰਿਸਿਟੀ ਕੱਟੀ ਵੀ ਏਰੀਆ ਤੋਂ ਬਚ ਗਈ।
ਸ਼ਾਪ ਤੁਹਾਡੀ ਹੈ ਜੀ?
ਹਾਂਜੀ।
ਸ਼ਾਪ ਤੁਹਾਡੀ ਆਪਣੀ?
ਮੇਰੇ ਦੋਸਤ ਹੈ ਜੀ।
ਠੀਕ
ਹਾਂਜੀ, ਉਹਨਾਂ ਦੀ ਸ਼ਾਪ ਆ, ਅਸੀਂ ਇੱਥੇ ਇਕੱਠੇ ਬੈਠੇ ਸੀਗੇ ਹੁਣੇ।
ਠੀਕ
ਹਾਂਜੀ ਹਾਂਜੀ ਸਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਬਾਕੀ ਵਾਲੇ ਵਾਲੇ ਠੀਕ, ਧੰਨਵਾਦ ਜੀ।
ਠੀਕ ਆ।
ਹਾਂਜੀ ਭਾਜੀ, ਮੇਰਾ ਨਾਮ ਜਗਰੂਪ ਸਿੰਘ ਹੈ, ਫਾਇਰਮੈਨ ਜਗਰੂਪ ਸਿੰਘ। ਸਾਨੂੰ ਇੱਕ ਪੈਂਤੀ ਕੁ 'ਤੇ ਸੂਚਨਾ ਮਿਲੀ ਸੀ ਵੀ ਇੱਥੇ ਬਹਿਲੋਲਪੁਰ ਰੋਡ 'ਤੇ ਦੁਕਾਨ ਨੂੰ ਅੱਗ ਲੱਗ ਗਈ ਤੇ ਅਸੀਂ ਤੁਰੰਤ ਪਹੁੰਚੇ ਹਾਂ ਤੇ ਅੱਗ 'ਤੇ ਕੰਟਰੋਲ ਕੀਤਾ।
ਕੀ ਅ, ਅੱਗ ਦਾ ਪਤਾ ਲੱਗਿਆ ਕਿ ਕਿਵੇਂ?
ਹਾਂਜੀ, ਆ ਇੱਕ ਸਕੂਟਰੀ ਖੜੀ ਸੀ ਇਹ ਬੈਟਰੀ ਵਾਲੀ, ਉਹਦੇ ਨਾਲ ਬਲਾਸਟ, ਉਹਦੀ ਬੈਟਰੀ ਨੂੰ ਬਲਾਸਟ ਹੋਣ ਕਰਕੇ ਅੱਗ ਲੱਗੀ ਹੈ।
ਕੋਈ ਕੋਈ ਨੁਕਸਾਨ?
ਉਹ ਵੀ ਸਕੂਟਰੀ ਦਾ ਹੀ ਹੋਇਆ ਜੀ, ਬਾਕੀ ਸਕੂਟਰੀ ਜਲ ਗਈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम वैसा खाना, King of Spices.
King of Spices restaurant, cafe and rooftop में आपका स्वागत है।